ਗੱਲ ਯਾਦ ਰੱਖਿਓ ਮੇਰੇ ਪੁੱਤ ਨੇ ਵੀ ਬੱਕਰਾ ਵਰਗਾ ਜੀਵਨ ਜਿਉਣਾ ਸੀ ਸੈਲੀਬ੍ਰਿਟੀ ਹੋਣ ਦੇ ਬਾਅਦ ਵੀ ਉਹਨੇ ਕਦੇ ਆਪਣੇ ਉੱਤੇ ਸਕਾਰ ਦਰਮੋਹਾ ਵੀ ਨਹੀਂ ਹੋਣ ਦਿੱਤਾ ਸੀ ਔਰ ਮੈਂ ਉਹਦਾ ਬਾਪ ਆਣ ਸਿੱਧੇ ਜੋ ਗੁਰੂ ਦੇ ਵਿੱਚ ਸੀਗੇ ਤਾਂ ਅਸੀਂ ਵੱਡਿਆ ਕੋਲੇ ਸਿੱਖਦੇ ਆ ਮੈਂ ਮੰਨਤਾ ਨਹੀਂ ਕਰਦਾ ਇਸ ਗੱਲ ਦਾ ਪਰੰਤੂ ਸਾਡੇ ਪਾਲਣ ਪੋਸ਼ਣ ਦੇ ਵਿੱਚ ਹਮੇਸ਼ਾ ਡਾਊਟ ਨੂੰ ਅੱਤ ਆਪ ਕੋ ਬੰਦੇ ਦੀ ਇੱਜ਼ਤ ਕਰਨਾ ਇਹ ਗੱਲ ਮੇਰੇ ਪਰਿਵਾਰ ਦੇ ਹਿੱਸੇ ਚ ਆਈਆਂ ਨੇ ਗਾਨਾ ਪੰਜਾਬੀ ਦੇ ਵਿੱਚ ਗਾਉਂਦੇ ਆ ਜਿਨ੍ਹਾਂ ਦਾ ਪੰਜਾਬੀ ਨਾਲ ਕੋਈ ਦੂਰ ਦਾ ਵਾਸਤਾ ਵੀ ਨਹੀਂ ਹੈ ਸਾਡੇ ਜੂਥ ਨੂੰ ਜੇ ਟਰੈਕਟਰ ਦੇ ਉੱਤੇ ਬਹਿੰਦਾ ਕੀਤਾ ਔਰ ਉਸਦੇ ਸਿੱਧੂ ਦੇ ਜਾਨ ਦੀ ਆਪਣੀ ਛਾਤੀ ਪਿੱਠ ਪਿੱਠ ਕੇ ਪਹਿਲਾ ਗਾਣਾ ਗਾਉਂਦੇ ਆ ਵੀ ਉਹ ਕਾਰਿਆਂ ਦੇ ਵਿੱਚ ਜਾ ਕੇ ਦੇਖਦੇ ਹੋ ਦੋ ਤਿੰਨ ਜਿਹੜੇ ਸ਼ੋਹਰੀ ਦੇ ਦੋਸਤ ਸੀਗੇ ਜਦੋਂ ਗਾਉਂਦੇ ਆ ਪਹਿਲਾ ਚੰਗਾ ਪੁੱਤ ਸਿੱਧੂ ਬੜਾ ਚੰਗਾ ਬੜਾ ਇਹਨਾਂ ਮੈਨੂੰ ਐ ਲੱਗਦਾ ਇੱਕ ਦਾ ਰਿਸ਼ੀ ਵੀਰੀ ਧੀਰੇ ਨੂੰ ਬਲੇ ਇਲਾਕੇ ਵਿੱਚ ਮਿਲਦੀ ਸੀ ਉਹ ਕੱਲ ਦੇ ਵਿੱਚ ਇਹੀ ਗੱਲ ਕਹਿੰਦੀ ਸੀ ਪਾਪਾ ਹੌਸਲਾ ਨਾ ਹਾਰੋ ਹੁਆ ਜਦੋਂ ਜੀ ਕੋਲ ਉਹ ਆ ਕੇ ਲੈਣਾ ਰੋਟੀਆਂ ਲੈ ਕੇ ਜਾਣੀਆਂ ਸਾਰੀਆਂ ਥੱਲੇ ਬਹਿ ਕੇ ਰੋਟੀ ਖਾਣੀ ਉਹ ਸਾਰੇ ਕਹਿੰਦੇ ਸੀ ਵੀ ਇਹ ਕਿਹੋ ਜਿਹਾ ਹੀਰੋ ਹੈ ਪਰੌਲ ਦੇ ਵਿੱਚ 24 25 ਲੱਖ ਬੰਦਾ ਹਵੇਲੀ ਦੇ ਅੰਦਰ ਆ ਕੇ ਨਹੀਂ ਚੁੱਕਿਆ ਕਿ ਸਿੱਧੂ ਆਵੇ ਬੇਟੀ ਦੇ ਜਨਮ ਤੋਂ ਬਾਅਦ ਇਸ ਗੱਲ ਦਾ ਪਤਾ ਲੱਗਿਆ ਵੀ ਨਹੀਂ ਪਹਿਲਾਂ ਮੈਂ ਸੋਚ ਰਹਾ ਹੁੰਦਾ ਸੀ ਮੇਰੇ ਕੋਈ ਬੇਟੀ ਨਹੀਂ ਹੈ ਪਰੰਤੂ ਮੈਨੂੰ ਹੋ ਲੱਗਦਾ ਮੇਰੇ ਤਾਂ ਲੱਖਾਂ ਬੇਟੀਆਂ ਆਈਆਂ ਰੋ ਰੋ ਕੇ ਅਰਦਾਸਾਂ ਕੀਤੀਆਂ ਨੇ ਮੇਰੇ ਕੋਲ ਹਾਲੇ ਤੱਕ ਉਹਨਾਂ ਦੇ ਵਿਚਾਰੀਆਂ ਦੇ ਫੋਨ ਮੈਸੇਜ ਦੇ ਜਵਾਬ ਵੀ ਨਹੀਂ ਦਿੱਤਾ ਜਾਂਦਾ ਜਦੋਂ ਮੈਂ ਛੋਟੇ ਬੱਚਿਆਂ ਦੇ ਸਿਰ ਤੇ ਪੱਕ ਦੇਖਦਾ ਤੂੰ ਮੈਂ ਪਾਲ ਸੇ ਉਹਨੂੰ ਇਸ ਗੱਲ ਦੀ ਹਵਾਈ ਲੈਣਾ ਜਿਹੜੇ ਕੋਲ ਸੰਸਾਰ ਭਰ ਦੇ ਵਿੱਚੋਂ ਇੱਕ ਧੀ ਦਾ ਸੁਪਨਿਆਂ ਦਾ ਘਰ ਬਣਿਆ ਇੱਕ ਪੇਕਿਆਂ ਵਰਗਾ ਨਿਕਲਦੇ ਤੇ ਦਿੱਤੀਆਂ ਤੇ ਹੁੰਦੀ ਹੈ ਆਪਣੇ ਆਚਾਰ ਫਤਰਾ ਨੂੰ ਪੂਰਾ ਕਰਦੀ ਹੈ ਤੇ ਸਾਡੇ ਜਿਹੜੇ ਰਵੈਤੀ ਪਿਓ ਵਜਤ ਹਾਂ ਜੋ ਅੱਜ ਦੇ ਸਮੇਂ 'ਚ ਜੋ ਆਵਕ ਹੁੰਦੇ ਜਾ ਰਹੇ ਆ ਤਾਂ ਉਸ ਮਹਾਪੰਡਿਤਾਂ 'ਚ ਆ ਕੇ ਲੱਗਦਾ ਵੀ ਹਲੇ ਉਹ ਜਿੰਦਾ ਲੱਗੇ ਹਾਂ ਬੇਕਲ ਉਹਨਾਂ ਦੇ ਸੋਦੇ ਉਤੇ ਦੇ ਵਿੱਚ ਇੱਕ ਫਾਰਮੂਲਾ ਧੀਜਾ ਵਰਕੇ ਰੈਡੀਅੰਸੀ ਪਰੰਤੂ ਇੱਥੇ ਤਾਂ ਨੀ ਨਾ ਨਾ ਪਾ ਜਿਹੜੇ ਪ੍ਰੋਗਰਾਮ ਚਾਹੁੰਦੇ ਆ ਮੈਂ ਖੁਦ ਦੇਖ ਕੇ दंग ਰਹਿ ਗਿਆ ਸਿੱਧੂ ਦੇ ਬੁਨੀਆ ਬਾਲੀ ਦਾ ਅੱਖਣ ਤੋਂ ਬਾਅਦ ਪ੍ਰਕਾਰ ਤੇ ਇੱਕ ਬੜਾ ਵੱਡਾ ਖਵਾਬ ਪੈਦਾ ਹੋਇਆ ਹੈ ਮੈਨੂੰ ਵੀ ਇਸ ਗੱਲ ਦੀ ਕੁਝ ਸੁਭਾਵਨਾ ਸੀ ਵੀ ਇਸ ਹਰੇੜ ਜਾਲ ਦੇ ਵਿੱਚੋਂ ਕਿਸ ਤਰ੍ਹਾਂ ਨਿਕਲ ਪਾਵਾਂਗੇ ਕਿ ਪੂਰੇ ਸਿਸਟਮ ਦਾ ਬੇੜਾ ਮੁੱਦਾ ਹੀ ਬਚ ਜਾਣਾ ਇੱਕ ਹਸਨਾ ਖੇਡਦਾ ਪਰਵਾਰ ਇੱਕ ਘਟਿਆ ਸਿਸਟਮ ਦੀ ਪੇਂਡ ਚੜ ਕੇ ਰਹਿ ਗਿਆ ਤਾਂ ਇੱਕ ਕਾਲੀ ਬੋਈ ਰਾਤ ਦੇ ਵਿੱਚ ਜੇ ਕੋਈ ਸਕੂਨ ਦੇਣ ਵਾਲੀ ਗੱਲ ਸੀ ਉਸ ਹੀ ਅੱਤਿਆਂ ਦਾ ਪਿਆਰ ਆਵਾਂ ਦਾ ਪਿਆਰ ਮੇਰੇ ਕੋਲ ਮੇਰੇ ਖੇਰੇ ਦੋਸਤਾਂ ਦੇ ਵਿੱਚ 24-25 ਲੱਖ ਬੰਦਾ ਹਵੇਲੀ ਦੇ ਅੰਦਰ ਆ ਕੇ ਨਹੀਂ ਚੁੱਕਿਆ ਤੋਹਾਨੂੰ ਉਹਨਾਂ ਚੋਂ ਦੇ ਨੰਨੇ ਪਰਸੈਂਟ ਲੋਕਾਂ ਦਾ ਇਹੀ ਕਹਿਣਾ ਹੁੰਦਾ ਸੀ ਕੋਈ ਮੇਰੀ ਧੀ ਨੂੰ ਘਰੇ ਲੈ ਆ ਕੇ ਮਿਲਦੀ ਸੀ ਉਹ ਕੰਨ ਦੇ ਵਿੱਚ ਇਹੀ ਗੱਲ ਕਹਿੰਦੀ ਸੀ ਪਾਪਾ ਹੌਸਲਾ ਨਾ ਹਾਰੋ ਉਹ ਆਉਂਗਾ ਜੇ ਕੋਈ ਸੰਤ ਰਹਾ ਹੋਰ ਸਾਹਿਬ ਗੁਰੂ ਦਾ ਨਾਮ ਲੈਣ ਵਾਲੇ ਗੁਰੂ ਦਾ ਗਿਆਨ ਰੱਖਣ ਵਾਲੇ ਕਿੰਨੇ ਮਹਾਪੁਰਸ਼ਾਂ ਦੇ ਚਰਨ ਪਏ ਦਾਸ ਦੇ ਫੇਲੀ ਦੇ ਵਿੱਚ ਉਹਨਾਂ ਨੇ ਸਾਰਿਆਂ ਨੇ ਕਿਹਾ ਬੱਚਾ ਆਪਣੇ ਅਸ਼ੀਰਵਾਦ ਰਾਹੀਂ ਦੁਆਰਾਂ ਦਿੱਤੀਆਂ ਵੀ ਸਿੱਧੂ ਵਾਲੇ ਕਿਉਂਕਿ ਸਿੱਧੂ ਨੂੰ ਗੋਈਏਦੋ ਰੁਕਤ ਕਰਨ ਵਾਲੇ ਪਾਪੀ ਦਰਿੰਦੇ ਇਹ ਗੱਲ ਭੁੱਲ ਜਿਓ ਕਿ ਦੁਨੀਆ ਸ਼ਬਦ ਗੁਰੂ ਦੀ ਰਹਿਤ ਦੇ ਅੰਦਰ ਵਸਦੀ ਹੈ ਇਹਦੇ ਹੁਕਮ ਤੋਂ ਬਿਨਾਂ ਪੱਤਾ ਵਿੱਚ ਝੂਲਦਾ ਤੁਸੀਂ ਗੋਰੀਆਂ ਮਾਰ ਕੇ ਕਿਸੇ ਸ਼ਰੀਰ ਨੂੰ ਖਤਮ ਕਰ ਸਕਦੇ ਹੋ ਪਰੰਤੂ ਆਪ ਕੋਹਾਂ ਲੋਕਾਂ ਦੀਆਂ ਦੁਆਵਾਂ ਪ੍ਰਮਾਤਮਾ ਲੋਕਾਂ ਦੇ ਵਿੱਚ ਵਸਦਾ ਹੈ ਜੇਕਰ ਕਰੋੜਾਂ ਲੋਕ ਇਸ ਗੱਲ ਦੀ ਅਰਦਾਸ ਕਰਦੇ ਆ ਆਪਣੇ ਆਪਣੇ ਇਸਤੂ ਮਰਨ ਕੇ ਆਪਣੇ ਆਪਣੇ ਗੁਰਦੁਆਰੇ ਦੇ ਵਿੱਚ ਜਾ ਕੇ ਆਪਦੇ ਮੰਦਰਾਂ ਦੇ ਵਿੱਚ ਜਾ ਕੇ ਇਸ ਗੱਲ ਦੀ ਦੁਆ ਮੰਗਦੇ ਆ ਕਿ ਉਸ ਪਰਿਵਾਰ ਦੇ ਨਾਲ ਬਹੁਤ ਤਕਰਾ ਹੋਇਆ ਸਾਡਾ ਸਿੱਧੂ ਸਾਨੂੰ ਵਾਪਸ ਦੇਣਾ ਚਾਹੀਦਾ ਪਰਮਾਤਮਾ ਤਾਂ ਪਰਮਾਤਮਾ ਨੇ ਕਿੱਦਾਂ ਚੱਲਦੀ ਤੁਹਾਡੀ ਮਿੰਡ ਕੋਈ ਸਵਿਕਾਰਿਆ ਨਹੀਂ ਵੀਰੋ 52 ਸਾਲਾਂ ਦੇ ਵਿੱਚ ਜਾ ਕੇ ਆਪਾਂ ਕਿਹਾ ਭੈਣਾਂ ਵਾਲੇ ਆ ਸਾਡੇ ਸਮਝ ਗਿਆ ਇਸ ਗੱਲ ਨੂੰ ਵੀ ਇਹ ਕੋਈ ਸੌਖਾ ਕੰਮ ਨਹੀਂ ਹੁੰਦਾ ਬਹੁਤ ਵੱਡਾ ਰਿਸਕ ਹੁੰਦਾ ਹੈ ਪਰੰਤੂ ਜਦੋਂ ਮਾਲਕਾਂ ਦੇ ਸੰਗ ਹੋਵੇ ਤਾਂ ਫਿਰ ਕੁਝ ਵੀ ਸੰਭਵ ਨਹੀਂ ਜਦੋਂ ਉਦਾਸ ਕਰਕੇ ਆਪਾਂ ਚੱਲ ਪਈਏ ਤਾਂ ਕਿ ਸਾਡੇ ਗੁਰੂਆਂ ਨੇ ਸਾਨੂੰ ਗੱਲ ਸਿਖਾਈ ਹੈ ਕੋਈ ਮੰਜ਼ਿਲ ਫਿਰ ਸਾਥੋਂ ਦੂਰ ਵੀ ਨਹੀਂ ਹੁੰਦੀ ਤਾਂ ਮੈਂ ਇਸ ਪਾਲ ਸਿੰਘ ਦੇ ਬਚਨਾਂ ਜਿਹਦੇ ਬਾਰੇ ਗੱਲ ਕਰਦਾ ਪਿਛਲੀ 11 ਜੂਨ ਦੇ ਉੱਤੇ ਪਰਮ ਕੀਤਾ ਇਹਨਾਂ ਨੇ ਮੈਂ ਇਹਨੂੰ ਇੱਕ ਦੋ ਵਾਰ ਨੇ ਮੇਰੇ ਕੋਲ ਜਾਂਦਾ ਰਹਿੰਦਾ ਹਰ ਮੰਤਨੀ ਤੇਰੇ ਜਾਣੇ ਜਾਣੇ ਜਦੋਂ ਵੀ ਕਿਤੇ ਫਰੀ ਮਿਲਦਾ ਉਹਨੇ ਹੀ ਇਹ ਕਰ ਜਾਂਦਾ ਔਰ ਇਸ ਬੱਚੇ ਨੇ ਆਪਣੀ ਮਾਂ ਵਰਗਾ ਇੱਕ ਰਿਸ਼ਤਾ ਮਨਨ ਮੇਰਾ ਵੀ ਵਿਸ਼ਵਾਸ ਸੀ ਵੀ ਜਿਹੜੇ ਰਿਸ਼ਤੇ ਆਉਂਦੇ ਤੁਰ ਦਰਗਾਹੋਂ ਹੋ ਗਏ ਸੀ ਇੱਕ ਮਾਂ ਪੇਤੋਂ ਜਾਂਦੇ ਆ ਉਹੀ ਸਾਡਾ ਭਰਾ ਹੁੰਦਾ ਉਹੀ ਸਾਡੀ ਭੈਣ ਹੁੰਦੀ ਹੈ। ਪਰੰਤੂ ਬੇਤੇ ਦੀ ਜ਼ਰੂਰਤੋਂ ਬਾਅਦ ਇਸ ਗੱਲ ਦਾ ਪਤਾ ਲੱਗਿਆ ਕਿ ਨਹੀਂ ਕਈ ਗੱਲਾਂ ਜਮੈਂ ਆਪਣੇ ਆਪ ਨੂੰ ਸਾਹਤ ਰਹਿ ਕਰ ਸਕਿਆ ਵੀ ਨਹੀਂ ਕਈ ਗੱਲਾਂ ਕੁਛ ਇਸ ਤੋਂ ਉਲਟ ਵੀ ਹੁੰਦੀਆਂ ਨੇ। ਇਨਸਾਨ ਸਮਾਜ ਤੇ ਹੁੰਦਾ ਆਪਣੀ ਸਮਝ ਦੇ ਨਾਲ ਵੀ ਕੁਝ ਰਿਸ਼ਤੇ ਬਣਾ ਕੇ ਜਾਂਦਾ। ਉਦੇ ਰਹਿਣ ਸਹਿਣ ਦਾ ਟੰਗ ਉਹਦਾ ਗੱਲਬਾਤ ਕਰਨ ਦਾ ਢੰਗ ਤਾਂ ਉਹ ਅਨੇਕ ਪੈਣਾ ਬੱਚੀਆਂ ਜੋ ਮੇਰੇ ਦਰਦ ਤੇ ਹੋਈਆਂ ਅੱਜ ਮੈਨੂੰ ਵੀ ਪਹਿਲਾਂ ਮੈਂ ਸੋਚਦਾ ਉਹਦਾ ਜੀ ਮੇਰੇ ਕੋਈ ਬੇਟੀ ਨਹੀਂ ਹੈ ਪਰੰਤੂ ਮੈਨੂੰ ਹੋਣਾ ਲੱਗਦਾ ਮੇਰੇ ਤਾਂ ਲੱਖਾਂ ਬੇਟੀਆਂ ਨੇ ਦੇਸ਼ ਵਿਦੇਸ਼ ਤੋਂ ਧੀਆਂ ਨੇ ਇੰਨਾ ਪਿਆਰ ਦਿੱਤਾ ਆ ਕੇ ਰੋ ਰੋ ਕੇ ਅਰਦਾਸਾਂ ਕੀਤੀਆਂ ਨੇ ਮੇਰੇ ਕੋਲ ਹਾਲੇ ਤੱਕ ਉਹਨਾਂ ਦੇ ਵਿਚਾਰੀਆਂ ਦੇ ਫੋਨ ਮੈਸੇਜ ਦੇ ਜਵਾਬ ਵੀ ਨਹੀਂ ਦਿੱਤਾ ਜਾਂਦਾ ਤਾਂ ਮੇਰਾ ਪਰਿਵਾਰ ਹਮੇਸ਼ਾ ਸਾਰੀ ਆਮ ਦਾ ਬਿਹ ਦੁਨੀਆ ਭਰ ਦੇ ਵਿੱਚ ਵਾਸਤੇ ਲੋਕਾਂ ਦਾ ਕਾਇਦਾ ਰਹੂਗਾ ਮੇਥੋਂ ਕਈ ਪੀੜ੍ਹੀਆਂ ਵੀ ਮੇਰਾ ਤੁਹਾਡਾ ਕਰਜ਼ਾ ਨਹੀਂ ਲਾ ਸਕਦੇ ਜਿੰਨਾ ਪਿਆਰ ਤੁਸੀਂ ਨਹੀਂ ਦਿੰਦਾ ਕੋਈ ਆਸ ਦੀ ਕਿਰਨ ਦਿਖਾਈ ਨਹੀਂ ਦਿੱਤੀ ਸੀ ਪਰੰਤੂ ਤੁਹਾਡੇ ਵੱਲੋਂ ਦਿੱਤਾ ਹੋਇਆ ਹੌਸਲਾ ਮੈਨੂੰ ਦੁਬਾਰੇ ਤੋਂ ਖੜਾ ਕਰਨ ਦੇ ਵਿੱਚ ਕੰਮ ਆਉਂਦਾ ਹੈ ਔਰ ਮੈਂ ਹਮੇਸ਼ਾ ਜਿੰਨਾ ਮੇਰਾ ਰਹਿੰਦਾ ਸਮਾਂ ਕੋਸ਼ਿਸ਼ ਕਰੂਗਾ ਮੈਂ ਤੁਹਾਡੇ ਹਿਤਾਂ ਚ ਤੁਹਾਡੀ ਸੇਵਾ ਦੇ ਵਿੱਚ ਲਾਉਣਾ ਇੱਕ ਗੱਲ ਯਾਦ ਰੱਖਿਓ ਮੇਰੇ ਪੁੱਤ ਨੇ ਵੀ ਬੱਕਰਾ ਵਰਗਾ ਜੀਵਨ ਜਿਉਣਾ ਸੀ ਸੈਲੀਬ੍ਰਿਟੀ ਹੋਣ ਦੇ باوجود ਵੀ ਉਹ ਕਦੇ ਆਪਣੇ ਤਸਕਾਰ ਦਾ ਬੋਹਾਰੀ ਨਹੀਂ ਹੋਣ ਦਿੱਤਾ ਸੀ ਔਰ ਮੈਂ ਉਹਦਾ ਬਾਪਾਂ ਸਹਿਜ ਜੋ ਬੋਹੜ ਦੇ ਵਿੱਚ ਸੀਗੇ ਤਾਂ ਅਸੀਂ ਬੱਚਿਆਂ ਕੋਲ ਸਿੱਖਦੇ ਹਾਂ ਮੈਂ ਮਾਨਤਾ ਨਹੀਂ ਕਰਦਾ ਇਸ ਗੱਲ ਦਾ ਪਰੰਤੂ ਸਾਡੇ ਪਾਲਣ ਪੋਸ਼ਣ ਦੇ ਵਿੱਚ ਹਮੇਸ਼ਾ ਡਾਊਨ ਵੱਟ ਆਪ ਤੋਂ ਬੱਲੇ ਦੀ ਇੱਜ਼ਤ ਕਰਨਾ ਇਹ ਗੱਲਾਂ ਮੇਰੇ ਪਰਿਵਾਰ ਦੇ ਹਿੱਸੇ ਚ ਆਈਆਂ ਨੇ ਤਾਂ ਇਹ ਗੱਲਾਂ ਉਹ ਬਕੂਬੀ ਸਿੱਧੂ ਨੇ ਪ੍ਰੂਵ ਕੀਤਾ ਦੁਨੀਆ ਦੇ ਵਿੱਚ ਮਾਪਿਆਂ ਦੀ ਇੱਜ਼ਤ ਕਿੱਦਾਂ ਕੀਤੀ ਜਾਂਦੀ ਹੈ ਮਾਪਿਆਂ ਦਾ ਝੋਲਣਾ ਕਿਵੇਂ ਹੈ ਨਹੀਂ ਆਪ ਤਾਂ ਆਪਣੇ ਜਦੋਂ ਝੂਠ ਆਪਣੀ ਇੱਜ਼ਤ ਦੇ ਵਿੱਚ ਆਉਂਦਾ ਹੈ ਬਾਪੂ ਨੂੰ ਵਿਰੋਧਾ ਰੋ ਉਹ ਇਹ ਬੁੜਿਆ ਜਾ ਕਈਆਂ ਦੀ ਅਸੀਂ ਦੂਰ ਹੋਦੇ ਜਾਂਦੀਆਂ ਸੀ ਕਿਹੜੀ ਤੋਂ ਸਾਡੇ ਰੂਤ ਨੂੰ ਜੇ ਟਰੈਕਟਰ ਦੇ ਉੱਤੇ ਬੈਠਦਾ ਕੀਤਾ ਕਾਰਾਂ ਨੂੰ ਛੱਡ ਕੇ ਇੱਕ ਟਰੈਕਟਰ ਨੂੰ ਸ਼ਿੰਗਾਰਨ ਦਾ ਜੋ ਵੀ ਹੋਣਾ ਤਾਂ ਅੱਜ ਦਾ ਨੌਜਵਾਨ ਜਿਹੜਾ ਪੁੱਤਰ ਮੰਜੋ ਆਪਣੇ ਟਰੈਕਟਰ ਨੂੰ ਸਵਾਦ ਹੈ ਸ਼ਿੰਗਾਰਦਾ ਹੈ ਕਦੇ ਮੈਨੂੰ ਲੱਗਿਆ ਵੀ ਇਸ ਸੀਤ ਮੇਰੇ ਦੇਸ਼ ਦਾ ਬਹੁਤ ਵੱਡਾ ਜੋਖਮ ਹੈ ਜਦੋਂ ਮੈਂ ਛੋਟੇ ਬੱਚਿਆਂ ਦੇ ਸਿਰ ਤੇ ਪੱਗ ਦੇਖਦਾ ਤੁਸੀਂ ਆਪਣੀ ਕਮਿਊਨਿਟੀ ਦੀ ਗੱਲ ਛੱਡੋ ਕਾਲਿਆਂ ਦੇ ਵਿੱਚ ਜਾ ਕੇ ਦੇਖਦੇ ਹੋ ਦੋ ਤਿੰਨ ਜਿਹੜੇ ਸ਼ੋਦੀਪਰੇ ਦੋਸਤ ਸੀਗੇ ਜਦੋਂ ਗਾਉਂਦੇ ਆ ਪਹਿਲਾ ਗਾਣਾ ਪੰਜਾਬੀ ਦੇ ਵਿੱਚ ਗਾਉਂਦੇ ਆ ਜਿਨ੍ਹਾਂ ਦਾ ਪੰਜਾਬੀ ਨਾਲ ਕੋਈ ਦੂਰ ਦਾ ਵਾਸਤਾ ਵੀ ਨਹੀਂ ਹੈ ਔਰ ਉਸਦੇ ਸਿੱਧੂ ਦੇ ਜਾਨ ਦੀ ਆਪਣੀ ਛਾਤੀ ਪਿੱਟ-ਪਿੱਟ ਕੇ ਪਹਿਲਾ ਗਾਣਾ ਗਾਉਂਦੇ ਆ ਵੀ ਉਹ ਇੱਥੇ ਵੱਸਦਾ ਹੈ ਸਾਥੋਂ ਛੱਲਿਆ ਨਹੀਂ ਜਾਂਦਾ ਤਾਂ ਕਿੱਡੀ ਮਾਨ ਵਾਲੀ ਗੱਲ ਹੈ ਅਸੀਂ ਇੱਕ ਪਛੜੇ ਹੋਏ ਇਲਾਕੇ ਵਿੱਚ ਉੱਠ ਕੇ ਔਰ ਸਾਡੀ ਪੱਕ ਦਾ ਸਾਡੀ ਬੋਲੀ ਦਾ ਝੰਡਾ ਸੰਸਾਰ ਭਰ ਦੇ ਉੱਤੇ ਗਿਆ ਤਾਂ ਮੈਂ ਤੁਹਾਡਾ ਬੇਟੇ ਪਾਲ ਦਾ ਸਾਰਿਆਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਕੋਲ ਸ਼ਤ ਨਹੀਂ ਹੈ ਸਾਰੀਆਂ ਬੱਚੀਆਂ ਨੇ ਬੜਾ ਸੁਣਾ ਬੋਲੀਆਂ ਨੇ ਸਾਰੀਆਂ ਅਸੀਂ ਟਿੱਬੇ ਦਾ ਪੁੱਤ ਜਦੋਂ ਸ਼ੁਰੂ ਕੀਤਾ ਸੀ ਮੈਨੂੰ ਇਹ ਪਤਾ ਮੈਂ ਭੈਣ ਬਪਰਾ ਸ਼ਰਮ ਨੂੰ ਕਿੰਨੇ ਵਾਰ ਉਸ ਵੀਡੀਓ ਦੇ ਵਿੱਚ ਦੇਖਿਆ ਚੰਗਾ ਪੁੱਤ ਸਿੱਧੂ ਬੜਾ ਚੰਗਾ ਬੜਾ ਇਹਨਾਂ ਮੈਨੂੰ ਐ ਲੱਗਦਾ ਇੱਕ ਦਾ ਰਿਸ਼ਤੇ ਦੀ ਉਹ ਹੀ ਨਿੱਤੀ ਦੀ ਇਹਨਾਂ ਦੇ ਬੋਲਾਂ 'ਚ ਆਉਂਦੀ ਐ ਮੈਂ ਬੜੇ ਵਾਰ ਉਸ ਦੇ ਜਾਨ ਤੋਂ ਬਾਅਦ ਵੀ ਉਹ ਵੀਡੀਓ ਵੇਖਦਾ ਰਹਿੰਦਾ ਰਹਿਦਾ ਤਾਂ ਕਲਾਕਾਰਾਂ ਦਾ ਵੀ ਇੱਕ ਰਿਸ਼ਤਾ ਅਸਲੀ ਰਿਸ਼ਤੇ ਵਰਗਾ ਸਥਾਪਿਤ ਹੋ ਜਾਂਦਾ ਤੁਸੀਂ ਯਕੀਨ ਕਰਿਓ ਅਸੀਂ ਦੋ ਫਿਲਮਾਂ ਬਣਾਈਆਂ ਐ ਜੈਸਾ ਇਹ ਰਿਕਾਰਡ ਪਹਿਲਾਂ ਬਣੀ ਤੇ ਫਿਰ ਉਸ ਤੋਂ ਬਾਅਦ ਮੂਸਾ ਜੱਟ ਬਣੇ ਉਹਨਾਂ ਦੇ ਪ੍ਰੋਡਿਊਸਰ ਡਾਇਰੈਕਟਰ ਸਿੱਧੂ ਦਾ ਮਲਮਲਾ ਵਰਤਾਰ ਇਹੋ ਜਿਹਾ ਸੀਗਾ ਉਹ ਸਾਰੀਆਂ ਟੀਮਾਂ ਸਾਡੇ ਦਾ ਰਿਸ਼ਤੇਦਾਰਾ ਵਗੂ ਬੱਤ ਕਰੀਆਂ ਅੱਜ ਤੱਕ ਸਿੱਧੂ ਕਦੇ ਬੇਟੀ ਦੇ ਵਿੱਚ ਨਹੀਂ ਮਿਲਦਾ ਹੁੰਦਾ ਸੀ ਘਰੋਂ ਆ ਕੇ ਲੈਣਾ ਘਰੋਂ ਰੋਟੀਆਂ ਲੈ ਕੇ ਜਾਣੀਆਂ ਸਾਰੀਆਂ ਥੱਲੇ ਬਹਿ ਕੇ ਰੋਟੀ ਖਾਣੀ ਉਹ ਸਾਰੇ ਕਹਿੰਦੇ ਸੀ ਵੀ ਇਹ ਕਿਹੋ ਜਿਹਾ ਹੀਰੋ ਹੈ ਕਿਉਂਕਿ ਉਹ ਇੱਕ ਫੱਕਰ ਸਵਾਦਾ ਮੁੰਡਾ ਸੀ ਉਹਨੇ ਆਪ ਦੀ ਡਾਊਨ ਟੂ ਅਰਥ ਆਪਣੇ ਪਿਸ਼ੋਕਰ ਆਪਣੇ ਇਲਾਕੇ ਨੂੰ ਕਦੇ ਵੀ ਭੁੱਲਿਆ ਨਹੀਂ ਸੀ ਨਹੀਂ ਤਾਂ ਉਹ ਸਾਰੇ ਲੋਕਾਂ ਦਾ ਮਸ਼ਹਨਦਾਰ ਸੀ ਜਿੱਥੇ ਮਰਜੀ ਆਪਣਾ ਰਹਿ ਸਕਦਾ ਸੀ ਪਰੰਤੂ ਉਹਨੇ ਆਪਣੇ ਇਲਾਕੇ ਨੂੰ ਚੁਣਿਆ ਤਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜੋ ਪੁੱਤ ਨੇ ਕੰਮ ਸ਼ੁਰੂ ਕੀਤੇ ਨੇ ਜਿਵੇਂ ਉਹ ਲੋਕਾਂ ਦੇ ਵਿੱਚ ਵਿਚਰਦਾ ਸੀ ਅਸੀਂ ਉਹਦੇ ਉਹ ਸਭਾ ਨੂੰ ਜਿੰਨਾ ਚਿਰ ਵੈਕਰੂ ਨੇ ਹਿੰਮਤ ਵਖਸੀ ਅੱਗੇ ਵਧਾ ਸਕੀਏ ਤਾਂ ਮੈਂ ਭੇਰ ਤੋ ਵਾਜੇ ਦਾ ਬਾਬਾ ਜੀ ਦਾ ਤੋਂ ਸਾਰਿਆਂ ਦਿਨਾਂ ਇਸ ਸਮਾਗਮ ਦੇ ਵਿੱਚ ਜੋੜਨ ਪਾਇਆ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਔਰ ਹੋਰ ਭਰੋਸਾ ਕਰਦਾ ਪਾਲ ਸਿੰਘ ਜੀ ਅੱਗੇ ਤੋਂ ਮੈਨੂੰ ਵੀ ਆਪਦੀ ਟੀਮ ਦਾ ਹਿੱਸਾ ਸਮਝੋ ਤੁਹਾਡੇ ਹਰ ਛੋਟੇ ਵੱਡੇ ਪ੍ਰੋਗਰਾਮ ਦੇ ਉੱਤੇ ਪਹੁੰਚ ਕੇ ਮੈਨੂੰ ਬਹੁਤ ਖੁਸ਼ੀ ਹੋਊਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ